ਖਾਲਸੇ ਦਾ ਸਾਜਨਾ ਦਿਵਸ ਵਿਸਾਖੀ ਬੜੀ ਹੀ ਸ਼ਰਧਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪ੍ਰਬੰਧ ਕੀਤੇ ਜਾ ਰਹੇ ਨੇ। DC Bathinda ਸਾਡੇ ਨਾਲ ਮੌਜੂਦ ਨੇ, ਅੱਜ ਮੀਟਿੰਗ ਵੀ ਕੀਤੀ ਹੈ। ਸਰ, ਵਿਸਾਖੀ ਨੂੰ ਲੈ ਕੇ ਵੱਡੀ ਗਿਣਤੀ ਸੰਗਤਾਂ ਪੁੱਜਦੀਆਂ ਨੇ ਇੱਥੇ ਲੱਖਾਂ ਦੀ ਤਾਦਾਦ ਵਿੱਚ, ਅ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਅੱਜ ਤੁਸੀਂ ਮੀਟਿੰਗ ਆ, ਲਾਸਟ ਮੀਟਿੰਗ ਹੈ ਜਿਹੜੀ ਸ਼ਾਇਦ ਕੀਤੀ ਗਈ ਹੈਗੀ ਅੱਜ।
ਅ, ਬਿਲਕੁਲ ਜੀ, ਅ, ਪ੍ਰਸ਼ਾਸਨ ਵੱਲੋਂ ਬੜੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਅ, ਪੂਰਾ ਜਿਹੜਾ ਸਾਡਾ ਜਿੱਥੇ ਇੱਥੇ ਵਿਸਾਖੀ ਦਾ ਮੇਲਾ ਲੱਗਦਾ ਹੈ, ਉਹਨੂੰ ਛੇ ਸੈਕਟਰਾਂ ਦੇ ਵਿੱਚ ਵੰਡਿਆ ਗਿਆ। ਹਰ ਇੱਕ ਬਕਾਇਦਾ ਉੱਥੇ ਡਿਊਟੀ ਮੈਜਿਸਟ੍ਰੇਟ, ਪੁਲਿਸ ਦੀ ਤਾਦਾਦ ਹੋਊਗੀ ਤੇ ਨਾਲ ਹੀ ਜੋ ਵੀ ਸੰਗਤਾਂ ਆ ਰਹੀਆਂ ਨੇ ਉਹਨਾਂ ਦੀ ਸਹੂਲਤ ਲਈ ਬਕਾਇਦਾ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ।
ਸਰ, ਕਿਸ ਤਰ੍ਹਾਂ ਸੈਕਟਰਾਂ ਨੂੰ ਛੇ ਸੈਕਟਰਾਂ 'ਚ ਵੰਡਿਆ, ਉੱਥੇ ਪਾਣੀ ਦਾ ਜਾਂ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿੰਨੇ ਉੱਥੇ ਆਫੀਸਰ ਤੁਸੀਂ ਲਗਾਏ ਗਏ ਹੈਗੇ?
ਜੀ, ਛੇ ਸੈਕਟਰਾਂ ਨੂੰ ਜੀ ਅਸੀਂ ਜਿੱਦਾਂ ਜੇ ਤੁਸੀਂ ਦੇਖੋ ਤਾਂ ਸਭ ਤੋਂ ਪਹਿਲੀ ਜਿਹੜੀ ਦਿੱਕਤ ਆਉਂਦੀ ਹੈ ਸੰਗਤਾਂ ਨੂੰ ਉਹ ਆਉਂਦੀ ਹੈ ਕਿ ਬੱਸਾਂ ਦੇ ਰਾਹੀਂ ਇੱਥੇ ਆਉਣ ਦੀ। ਸੋ ਪੀਆਰਟੀਸੀ ਦੇ ਰਾਹੀਂ ਅਸੀਂ ਇੱਥੇ ਸਪੈਸ਼ਲ ਬੱਸਾਂ ਜਿਹੜੀਆਂ ਨੇ ਉਹ ਰੂਟ ਤੇ ਚਲਵਾ ਰਹੇ ਹਾਂ। Then ਉੱਥੋਂ ਬੱਸਾਂ ਤੋਂ ਜਿੱਥੇ ਉਹਨਾਂ ਦੇ ਆਰਜੀ ਕੋਈ ਬੱਸ ਸਟੈਂਡ ਬਣਾਏ ਨੇ, ਉੱਥੋਂ ਗੁਰਦੁਆਰਾ ਸਾਹਿਬ ਤੱਕ ਲੈ ਕੇ ਆਉਣ ਲਈ ਈ ਰਿਕਸ਼ਾ ਦਾ ਪ੍ਰਬੰਧ, ਪੀਣ ਦੇ ਪਾਣੀ ਦਾ ਪ੍ਰਬੰਧ, ਪਖਾਨਿਆਂ ਦਾ ਪ੍ਰਬੰਧ ਤੇ ਸਿਕਿਉਰਿਟੀ ਜਿਹੜੀ ਹੈ ਉਹ ਬੜਾ ਇੱਕ ਵਿਸ਼ੇਸ਼ ਮੁੱਦਾ ਰਹਿੰਦਾ। ਸੋ ਉਹਦੇ ਲਈ ਸਪੈਸ਼ਲ ਜਿਹੜੀ ਹੈ ਫੋਰਸ ਪੁਲਿਸ ਅ, ਤਾਇਨਾਤ ਰਹੂਗੀ ਤੇ ਇੱਕ ਬਾਜ ਅੱਖ ਲਈ ਸਾਡੇ ਵੱਲੋਂ ਜਿਹੜਾ ਡਰੋਨ ਹੈ ਪੁਲਿਸ ਵੱਲੋਂ ਉਹ ਵੀ ਇੱਕ ਇੰਪਲੀਮੈਂਟ ਕੀਤਾ ਜਾ ਰਿਹਾ। ਸੋ ਉਹਦੇ ਰਾਹੀਂ ਸਾਡਾ ਕੰਟਰੋਲ ਰੂਮ ਜਿਹੜਾ ਹੈ ਉੱਥੇ live feed through C C T V cameras ਵਗੈਰਾ ਰਹੂਗੀ ਤੇ ਅ, ਸੰਗਤਾਂ ਨੂੰ ਤੁਹਾਡੇ ਰਾਹੀਂ ਇੱਕ ਇਹੀ ਬੇਨਤੀ ਰਹੂਗੀ ਕਿ ਲੰਗਰ ਜਿਹੜੀ ਹੈ, ਲੰਗਰ ਦੀ ਪ੍ਰਥਾ ਆਪਣੀ, ਅਸੀਂ ਉਹਦੇ 'ਚ ਅ, ਕਿਸੇ ਵੀ ਤਰ੍ਹਾਂ ਦੇ ਕੋਈ ਪਲਾਸਟਿਕ ਦੇ ਮਟੀਰੀਅਲ ਦੀ ਵਰਤੋਂ ਨਾ ਕਰਦੇ ਹੋਏ ਜੋ ਸਾਡੀ ਟ੍ਰੈਡੀਸ਼ਨਲ ਹੈਗੀ ਹੈ ਜਾਂ ਤਾਂ ਥਾਲ ਜਾਂ ਫਿਰ ਪੱਤਲ ਜਿਹੜੇ ਨੇ ਉਹਨਾਂ ਦੀ ਵਰਤੋਂ ਕਰੀਏ, ਤਾਂ ਕਿ ਇੱਕ ਤਰ੍ਹਾਂ ਨਾਲ ਇੱਕ ਮੈਸੇਜ ਇਹ ਵੀ ਦਿੱਤਾ ਜਾਵੇ ਕਿ ਜੀ ਸ- ਸਾਡੀ ਜਿਹੜੀ ਸਾਂਭ ਸੰਭਾਲ ਹੈਗੀ ਹੈ ਪ- ਪਰਿਆਵਰਣ ਦੀ, ਸਾਡੇ ਇਨਵਾਇਰਨਮੈਂਟ ਦੀ, ਸਾਡੇ ਵਾਤਾਵਰਣ ਦੀ, ਅਸੀਂ ਉਹ ਵੀ ਉਸ ਤੇ ਵੀ ਪੁ- ਪੁਖਤਾ ਪ੍ਰਬੰਧ ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹਾਂ।
ਸਰ, ਇੱਥੇ ਸਰੋਵਰ ਵੀ ਹੁੰਦੇ ਆ, ਇਸ਼ਨਾਨ ਵੀ ਕਰਦੇ ਨੇ ਕਾਫੀ ਜ਼ਿਆਦਾ, ਕਈ ਵਾਰ ਉੱਥੇ ਸਮੱਸਿਆ ਆ ਜਾਂਦੀ ਹੈ ਵਿਸਾਖੀ ਤੇ, ਉਹਦੇ ਲਈ ਵੀ ਖਾਸ ਪੁਖਤਾ ਪ੍ਰਬੰਧ ਕੀਤੇ ਗਏ?
ਜੀ ਬਿਲਕੁਲ, ਐਨਡੀਆਰਐਫ ਦੀਆਂ ਟੀਮਸ ਸਾਡੀਆਂ ਉੱਥੇ ਤੈਨਾਤ ਰਹਿਣਗੀਆਂ, ਗੋਤਾਖੋਰ ਵਿਸ਼ੇਸ਼ ਤੌਰ ਦੇ ਉੱਤੇ ਰਹਿਣਗੇ ਤੇ ਲਾਈਫ ਜੈਕਟਸ ਵਗੈਰਾ ਦਾ ਸਾਡਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਉੱਥੇ।
ਅ, ਜ਼ਿਲ੍ਹਾ ਪੁਲਿਸ ਮੁਖੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸੁਰੱਖਿਆ ਦੇ ਕਾਫੀ ਜ਼ਿਆਦਾ ਪ੍ਰਬੰਧ ਕੀਤੇ ਜਾ ਰਹੇ ਹੈਗੇ ਨੇ, ਕਿੰਨੀ ਫੋਰਸ ਲਾਈ ਗਈ ਹੈ, ਕਿਸ ਤਰ੍ਹਾਂ ਦੀ ਫੋਰਸ ਹੈ ਜਿਹੜੀ ਇੱਥੇ ਤੈਨਾਤ ਰਹੇਗੀ?
ਫੋਰਸ ਤਾਂ ਕਾਫੀ ਜ਼ਿਆਦਾ ਮਾਤਰਾ 'ਚ ਹੈਗੀ ਹੈ, ਲੇਕਿਨ ਉਹਦਾ ਮਕਸਦ ਇਹੀ ਹੈ ਕਿ ਜਿਹੜੀ ਵੀ ਸੰਗਤਾਂ ਆ ਰਹੀਆਂ ਨੇ, ਸ਼ਰਧਾਲੂ ਆ ਰਹੇ ਨੇ, ਉਹਨਾਂ ਨੂੰ ਸਹੂਲਤ ਕਿੱਦਾਂ, ਉਹਨਾਂ ਦੀ ਸੁੱਖ ਸੁਵਿਧਾ ਕਿੱਦਾਂ ਇਨਸ਼ੋਰ ਕਰ ਸਕਦੇ ਹਾਂ, ਜਿੱਦਾਂ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲੇ, ਲੋਕਾਂ ਦੇ ਆਵਾਜਾਈ 'ਚ ਤਕਲੀਫ ਨਾ ਹੋਵੇ, ਕੋਈ ਸਮਾਨ ਕਿਸੇ ਦਾ ਗੁੰਮ ਜਾਂਦਾ, ਕੋਈ ਹੋਰ ਗੁੰਮਸ਼ੁਦਗੀ ਹੁੰਦੀ ਹੈ, ਉਹਦੇ ਬਾਰੇ ਲੋਕ ਆਪਣੀ ਜਿਹੜੀ ਗੱਲਬਾਤ ਹੈ, ਪਰੇਸ਼ਾਨੀ ਹੈ, ਪੁਲਿਸ ਨੂੰ ਦੱਸ ਸਕਣ। ਤੇ ਸਾਡਾ ਮੇਨ ਮਕਸਦ ਇਹੀ ਹੈ ਕਿ ਅਸੀਂ ਸੰਗਤ ਨੂੰ ਫੈਸਿਲਿਟੇਟ ਕਰਨਾ ਹੈ, ਉਹਨਾਂ ਨੂੰ ਸਹੂਲਤਾਂ ਦੇਣੀਆਂ।
ਬਿਲਕੁਲ, ਇਹ ਸਨ ਜ਼ਿਲ੍ਹਾ ਪੁਲਿਸ ਮੁਖੀ ਅਤੇ ਡਿਪਟੀ ਕਮਿਸ਼ਨਰ ਬਠਿੰਡਾ, ਜਿਨ੍ਹਾਂ ਨੇ ਦੱਸਿਆ ਕਿ ਵਿਸਾਖੀ ਨੂੰ ਲੈ ਕੇ ਪੁਖਤਾ ਪ੍ਰਬੰਧ ਆ ਜਿਹੜੇ ਕਰ ਲਏ ਗਏ ਨੇ ਤੇ ਸੰਗਤਾਂ ਨੂੰ ਕੋਈ ਵੀ ਇੱਥੇ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਮਨੀਸ਼ ਗਰਗ, PTC News, ਦਮਦਮਾ ਸਾਹਿਬ, ਬਠਿੰਡਾ।